ਦੋ ਕਦਮ ਚੱਲ ਕੇ ਆਹ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਦਿਲਵਰ ਦਾ ਪੁੱਤਰ ਆ ਮੇਰੇ ਵੀਰੋ, ਝਨੇਰ ਵਾਲੇ ਦਿਲਵਰ ਦਾ। ਦਿਲਵਰ ਨੇ ਬਹੁਤ ਤਕੜੀ ਕਬੱਡੀ ਆਪਣੇ ਸਮੇਂ ਦੇ ਵਿੱਚ ਖੇਡੀ ਹੈ ਔਰ ਅੱਜ ਕੱਲ੍ਹ ਉਹਦੇ ਦੋ ਪੁੱਤ ਨੇ ਔਰ ਮੇਰੇ ਮਿੱਤਰੋ ਦੋਨੋਂ ਇੰਟਰਨੈਸ਼ਨਲ ਲੈਵਲ ਤੇ ਖੇਡ ਰਹੇ ਹੈ। ਇੱਕ ਬਾਜੀ ਜਿਹਨੇ ਯੂਰਪ ਦੇ ਵਿੱਚ ਸਿਰਾ ਕਰਵਾਇਆ ਹੈ ਸਮਰਾ ਸਾਹਿਬ, ਤੇ ਇੱਕ ਆ ਤੁਹਾਡਾ ਆਸ਼ੂ ਝਨੇਰ ਵਾਲਾ। ਸ਼ਿੰਦਰ ਸਮਰਾ ਜੀ ਤੇ ਇਕਬਾਲ ਸਿੰਘ ਜੀ ਬੋਦਲ ਸਾਹਿਬ ਕਹਿੰਦੇ ਵੀ ਆਹ ਸੀਜ਼ਨ ਜਿਹੜਾ ਪੰਜਾਬ ਦਾ ਆ ਰਿਹਾ 2026 ਦਾ, ਔਰ ਆਪਾਂ ਦੋਨੋਂ ਭਰਾ ਰਲ ਕੇ ਆਸ਼ੂ ਝਨੇਰ ਵਾਲੇ ਦਾ ਗੱਡੀ ਦੇ ਨਾਲ ਮਾਣ ਸਨਮਾਨ ਕਰਾਂਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਲੈ ਵੀ ਸੋਹਣਿਆ, ਮੁਬਾਰਕਬਾਦ ਆ ਤੈਨੂੰ, ਤੇਰੇ ਦਾਦੇ ਕਾਦਰ ਖਾਨ ਨੂੰ ਔਰ ਤੇਰੇ ਬਾਪੂ ਦਿਲਵਰ ਝਨੇਰ ਨੂੰ, ਕਿਉਂਕਿ ਇਹਦੇ ਦਾਦੇ ਨੇ ਕਾਦਰ ਖਾਨ ਨੇ ਵੀ ਬਹੁਤ ਤਕੜੀ ਕਬੱਡੀ ਖੇਡੀ। ਉਸ ਤੋਂ ਬਾਅਦ ਇਹਦਾ ਫਾਦਰ ਦਿਲਵਰ ਝਨੇਰ, ਇਹਦਾ ਚਾਚਾ ਕਾਲਾ ਝਨੇਰ, ਤੇ ਹੁਣ ਇਹ ਦੋਨੋਂ ਭਰਾ ਮਾਰਕੇ ਦੀ ਕਬੱਡੀ ਖੇਡਣਗੇ, ਸਾਨੂੰ ਉਮੀਦ ਆ। ਬਹੁਤ ਬਹੁਤ ਮੁਬਾਰਕਬਾਦ ਬਾਈ ਦਿਲਵਰ ਨੂੰ, ਸਾਰੇ ਪਰਿਵਾਰ ਨੂੰ, ਕਾਦਰ ਖਾਨ ਦੇ ਸਾਰੇ ਪਰਿਵਾਰ ਨੂੰ।